ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ। ਸਰਸਾ ਨਦੀ ਤੋਂ ਵਿਛੜ ਕੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨਾਲ ਰਾਤ ਸਰਸਾ ਨਦੀ ਦੇ ਕਿਨਾਰੇ ਕੁੰਮੇ ਮਸਕੀ ਦੀ ਝੁੱਗੀ ਵਿੱਚ ਕੱਟੀ। ਉੱਥੇ ਦੋ ਦਿਨ ਲక్ష్ਮੀ ਨਾਂ ਦੀ ਬ੍ਰਾਹਮਣੀ ਰੋਟੀ ਪਾਣੀ ਪਚਾਉਂਦੀ ਰਹੀ। ਉੱਥੇ ਸਹੇੜੀ ਦਾ ਗੰਗੂ ਬ੍ਰਾਹਮਣ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ ਲੈ ਆਇਆ। ਗੰਗੂ ਗੁਰੂ ਘਰ ਦੇ ਲੰਗਰ ਵਿੱਚ ਸੇਵਾਦਾਰ ਸੀ। ਰੁਪਈਆਂ ਦੀ ਭਰੀ ਖੁਰਜੀ ਦੇਖ ਕੇ ਗੰਗੂ ਦੀ ਨੀਅਤ ਬਦਲ ਗਈ। ਮੋਹਰਾਂ ਉਸਨੇ ਛੁਪਾ ਦਿੱਤੀਆਂ ਤੇ ਸ਼ੋਰ ਪਾਉਣ ਲੱਗਾ ਕਿ ਚੋਰੀ ਹੋ ਗਈ। ਮਾਤਾ ਜੀ ਨੇ ਕੋਲ ਬੁਲਾ ਕੇ ਆਖਿਆ ਕਿ ਭਾਈ, ਰੌਲਾ ਨਾ ਪਾ, ਮੋਹਰਾਂ ਇੱਥੇ ਹੋਣੀਆਂ ਨੇ। ਘਰ ਵਿੱਚ ਬਾਹਰੋਂ ਕੋਈ ਨਹੀਂ ਆਇਆ, ਘਰ ਵਿੱਚ ਹੀ ਹੋਣਗੀਆਂ। ਗੰਗਾ ਰਾਮ, ਤੂੰ ਹੀ ਕਿਤੇ ਰੱਖ ਕੇ ਭੁੱਲ ਗਿਆ। ਉਸਨੇ ਇਤਨੀ ਗੱਲ ਦਾ ਗੁੱਸਾ ਕੀਤਾ, ਆਪਣੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣਾ ਕੋਤਵਾਲੀ ਵਿੱਚ ਪਹੁੰਚ ਗਿਆ।
ਉਸ ਸਮੇਂ ਮੋਰਿੰਡਾ ਕੋਤਵਾਲੀ ਜੇਲ੍ਹ 'ਚ ਥਾਣੇਦਾਰ ਜਾਨੀ ਖਾਂ, ਮਾਨੀ ਖਾਂ ਡਿਊਟੀ ਕਰਦੇ ਸਨ। ਬ੍ਰਾਹਮਣ ਗੰਗੂ ਨੇ ਕਿਹਾ ਕਿ ਮੇਰੇ ਘਰ ਬਿਰਧ ਮਾਤਾ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਮੇਰੇ ਘਰ ਬੈਠੇ ਹਨ। ਤਰ ਕਰ ਲਵੋ। ਜਾਨੀ ਖਾਂ, ਮਾਨੀ ਖਾਂ ਨੇ ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣਾ ਕੋਤਵਾਲੀ ਲੈ ਆਏ। ਇੱਥੇ ਕੋਤਵਾਲੀ ਵਿੱਚ ਬੰਦ ਕਰ ਦਿੱਤਾ। ਇੱਕ ਰਾਤ ਰੱਖਿਆ ਗਿਆ, ਨਾ ਰਾਤ ਨੂੰ ਰੋਟੀ ਪਾਣੀ, ਨਾ ਠੰਡ ਤੋਂ ਬਚਣ ਲਈ ਕੱਪੜਾ ਦਿੱਤਾ। ਸਵੇਰ ਹੁੰਦੀ ਸਾਰ ਗੱਡੀਆਂ ਵਿੱਚ ਬਿਠਾ ਕੇ ਸਰਹੰਦ ਨੂੰ ਲੈ ਗਏ। ਇਸ ਕਰਕੇ ਇਹ ਅਸਥਾਨ ਬੜਾ ਹੀ ਪੂਜਣ ਯੋਗ ਹੈ ਜੀ। ਪੁਰਾਤਨ ਸ੍ਰੀ ਕੋਤਵਾਲੀ ਸਾਹਿਬ ਜੀ ਦੇ ਇਤਿਹਾਸਕ ਦਰਵਾਜ਼ੇ।
ਦਰਬਾਰ ਸਾਹਿਬ ਉੱਪਰ ਹੈ ਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ।
ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ। ਕਰੋ ਦਰਸ਼ਨ ਸੰਗਤ ਜੀ।
ਮੈਂ ਤੁਹਾਡਾ ਆਪਣਾ Rampal Singh news and vlog YouTube channel. ਇਹ ਸ਼ਹਿਰ ਦੇ ਵਿੱਚ ਕੋਤਵਾਲੀ ਸਾਹਿਬ ਜੀ ਦੇ ਦਰਸ਼ਨ ਸੰਗਤਾਂ ਬੜੀ ਦੂਰੋਂ ਦੂਰੋਂ ਕਰਨ ਆਉਂਦੀਆਂ ਹਨ ਜੀ।
ਉਸ ਸਮੇਂ ਜੋ ਕੋਤਵਾਲੀ ਮੋਰਿੰਡੇ ਦੀ ਜੇਲ੍ਹ ਸੀ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਚਰਨ ਪੈਣ ਨਾਲ ਇਹ ਕੋਤਵਾਲੀ ਜੇਲ੍ਹ ਤੋਂ ਕੋਤਵਾਲੀ ਸਾਹਿਬ ਬਣ ਗਿਆ। ਅੱਜ ਇੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਜੀ। ਸੰਗਤਾਂ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਜੀ।